ਦੇ ਪ੍ਰਾਣੇ ਬਜ਼ੁਰਗ ਤੇ ਆਪਣੇ ਫਿਰ ਅਸੀਂ ਵੀ ਪੂਰਾ ਮਹੀਨਾ ਪੋਦਾ ਥੱਲੇ ਹੀ ਸੌਂਦੇ ਆ ਜੀ ਸੋ ਪਹਿਲਾਂ ਤੁਸੀਂ Hindu ਰਸਮਾਂ ਰੀਤਾਂ ਮੁਤਾਬਕ ਸਾਰੀ ਜੀ ਹਾਂ ਉਸ ਟਾਈਮ ਪਹਿਲਾਂ Hindu ਦੇ ਪਰ ਹੁਣ ਅਸੀਂ ਪੂਰੇ ਸਿੱਖੀ ਰਹਿਤ ਮਰਿਆਦਾ ਨਾਲ ਹੀ ਕਰ ਰਹੇ ਹਾਂ ਇਹ ਸਾਡੇ ਰਿਸ਼ਤੇਦਾਰ ਕਹ ਕਹਿੰਦੇ ਨੇ ਵੀ ਆਪਾਂ ਤਾਂ Hindu ਆਪਾਂ ਦਾ ਚੀਜ਼ ਜਾਣਨੀ ਪਰ ਅਸੀਂ ਦੇਖਿਆ ਅਸੀਂ ਉਹਨੂੰ ਸਮਝਾਉਣਿਆ ਵੀ ਤੁਸੀਂ Hindu ਆਾਂ ਚ ਮੈਨੂੰ ਦੱਸ ਤਾਂ ਦੋ ਵੀ ਫਰਕ ਕੀ ਆ ਠੀਕ ਹੈ ਨਾ ਫਰਕ ਤਾਂ ਉੱਥੇ ਆਪਾਂ ਦੇਖਿਓ ਜੇ ਕਿਸੇ ਚੀਜ਼ ਚ ਫਰਕ ਹੋਵੇ ਬੰਦੇ ਵੀ ਉਹੋ ਜਿਹੇ ਨੇ ਸਾਰਾ ਕੁਝ ਉਹੋ ਜਿਹਾ ਹੈ ਸਿਰਫ ਮਰਿਆਦਾ ਹੀ ਰੱਖਣੀ ਹੈ ਕਿ ਜੀ ਮਰਿਆਦਾ ਰੱਖ ਕੇ ਆਪਾਂ ਸਾਰੇ ਸਹੀ ਹੈ ਜੀ ਮੈਂ ਮੰਚ ਜਿਹੜੀ ਇਹ ਗੱਲ ਆਈ ਕਿ ਹਾਂ ਮੈਂ ਇਧਰੋਂ ਸਿੱਖੀ ਵੱਲੋਂ ਜੁੜਨਾ ਇਹ ਪਹਿਲਾਂ ਵੀ ਚੱਲ ਰਿਆ ਸੀ ਸਾਰਾ ਕੁਝ ਜਾਂ ਇੱਕਦਮ ਹੀ ਹੋਇਆ ਜਾਂ ਪਹਿਲਾਂ ਵੀ ਤੁਹਾਡੇ ਦਿਮਾਗ ਚੱਲਦਾ ਰਹਿੰਦਾ ਸੀਗਾ ਕੁਝ ਅਸਲ ਤਾਂ ਸ਼ੁਰੂ ਤੋਂ ਹੀ ਚੱਲਦਾ ਰਹਿੰਦਾ ਦਾ ਮੇਰੇ ਲੋਕ ਜਾਂਦੇ ਤੇ ਮੱਥਾ ਟੇਕ ਕੇ ਨੂੰ ਸ਼ੁਰੂ ਤੋਂ ਹੀ ਚੱਲਦਾ ਰਹਿੰਦਾ ਵੀ ਇਤਿਹਾਸ ਚ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ Hindu ਪਰਿਵਾਰ ਤਾਂ ਪਤਾ ਨਹੀਂ ਤਾਂ ਹੈਗਾ ਹੌਲੀ ਹੌਲੀ ਜਦ ਸਮਝ ਆਈ ਫਿਰ ਤਾਂ ਇੱਕਦਮ ਬਾਹਰ ਨਿਕਲੇ ਆ ਵੀ ਅਸਲ ਚੀਜ਼ ਤਾਂ ਇਹ ਵੀ ਜ਼ਰੂਰੀ ਹੈ ਜਿਵੇਂ ਗੁਰੂਆਂ ਨੇ ਕਰਿਆ ਉਹਨਾਂ ਨੇ ਆਪਣਾ ਸਰਵਸ ਸਾਰਾ ਵਾਰਦਾਈ ਸਾਡੇ ਕਰਕੇ ਠੀਕ ਹੈ ਜੀ ਜੇ ਅਸੀਂ ਹੁਣ ਰੋਟੀ ਪਾਣੀ ਛਕ ਰਹੇ ਆ ਜੇ ਵਿਆਹ ਸ਼ਦ ਦਿੱਤੀਆਂ ਪੁੱਤਰੇ ਦੀ ਕਰਾਂਗੇ ਤਾਂ ਉਹਨਾਂ ਦੀ ਬਦੌਲਤ ਹੈ ਜੀ ਤਾਂ ਉਹਨਾਂ ਨੇ ਸਾਡੇ ਹਿੰਦੂਆਂ ਵਾਸਤੇ ਬੜਾ ਕੁਝ ਕਰਿਆ ਜੀ ਜੇ ਗੁਰੂ ਤੇਗ ਬਹਾਦਰ ਜੀ ਨਾ ਕਰਦੇ ਤਾਂ ਅਸੀਂ ਸ਼ਾਇਦ ਨਾ ਹੁੰਦੇ ਤੁਸੀਂ ਵੈਸੇ ਹੀ ਹਿੰਦੂ ਪਰਿਵਾਰੋਂ ਪਹਿਲਾਂ ਹਿੰਦੂ ਰਸਮਾਂ ਰੀਤਾਂ ਮੁਤਾਬਕ ਕਰਦੇ ਰਹੇ ਪਰ ਛਾਡੇ ਨਾ ਠਾਕੁਰ ਜੀ ਨੇ ਮੰਤਰ ਹੈ ਜਣੋ ਵੀ ਉਹ ਤਾਂ ਬਡਾਰੂਆਂ ਦੇ ਨੇ ਜਣੋ ਤਾਂ ਜੀ ਰੀਤੀ ਰਿਵਾਜ ਨੇ ਦਿਖਾ ਉਹ ਤਾਂ ਕਰਨੇ ਨੇ ਇਹਨਾਂ ਨੇ ਨੇ ਤਾਂ ਬੱਚਿਆਂ ਨੇ ਤਾਂ ਹੁਣ ਆਪਣਾ ਜਿੱਧਰ ਲੱਗੇ ਹੋਏ ਨੇ ਉੱਤਰ ਕੇ ਜਾਣਾ ਨੇ ਆਮੋ ਅਸੀਂ ਹਿੰਦੂ ਪਰਿਵਾਰਾਂ ਪੂਰੇ ਪਰਿਵਾਰ ਨੂੰ ਪਹਿਲਾਂ ਚਮਕੌਰ ਸਾਹਿਬ ਲੈ ਕੇ ਜਾਣਾ ਜੀ ਹੁਣ ਹੀ ਚਮਕੌਰ ਸਾਹਿਬ ਤਾਂ ਕੱਲੇ ਆਏ ਜੀ ਉੱਥੇ ਵੀ ਜੇ ਪਹਿਣਾ ਉੱਥੇ ਵੀ ਅਸੀਂ ਥੱਲੇ ਪਹਿਣਾ ਉੱਥੇ ਵੀ ਨਹੀਂ ਪਹਿਣਾ ਉੱਪਰ ਜੀ ਪੂਰਾ ਮਹੀਨਾ ਸੀ ਪੂਰੀ ਰਹਿਤ ਮਰਿਆਦਾ ਨਾਲ ਕੋਈ ਵਿਆਹ ਜਵੇ ਅਸੀਂ ਉੱਥੇ ਨਹੀਂ ਜਾਣਾ ਜੀ ਕੋਈ ਹੋਰ ਰਿਸ਼ਤੇਦਾਰੀ ਚੋਜ ਦੇ ਖੁਸ਼ੀ ਦਾ ਮੌਲ ਕਿਤੇ ਨਹੀਂ ਜਾਂਦੇ ਜੀ ਅਸੀਂ ਸਿਰਫ ਪੂਰੀ ਮਰਿਆਦਾ ਦੇ ਵਿੱਚ ਰਹਿੰਦੇ ਆਂ ਉਹਨਾਂ ਨੇ ਸਾਡੇ ਧਰਮ ਲਈ ਇੰਨਾ ਕੁਛ ਕੀਤਾ ਤਾਂ ਸਾਨੂੰ ਵੀ ਕੁਝ ਕਰਨਾ ਚਾਹੀਦਾ ਹੈ ਵੀ ਅਸੀਂ ਪੋਧੀਮੀਂ ਦੇ ਥੱਲੇ ਪੈਣੇ ਆਂ ਗੱਦੇ ਲਾ ਕੇ ਹਾਂਜੀ ਅਸੀਂ ਹਰ ਸਾਲ ਜਾਂਦੇ ਆਂ ਤੇ ਉੱਥੇ ਮੱਥਾ ਟੇਕ ਕੇ ਆਂ ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਕਿ ਛੋਟੀ ਜਿਹੀ ਸਾਡੇ ਲਈ ਇੰਨਾ ਕੁਝ ਕੀਤਾ ਤੇ ਸਾਨੂੰ ਵੀ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ ਹੈ ਉਹਨਾਂ ਨੇ ਤਾਂ ਕੋਈ ਜਾਤ ਪਾਤ ਰੱਖੀ ਹੀ ਨਹੀਂ ਹੈ ਜੀ ਤਾਂ ਸਾਡੇ ਲੋਕਾਂ ਨੇ ਬੰਨਤੀ ਜੀ ਪਰ ਉਹਨਾਂ ਨੇ ਜਾਤ ਪਾਤ ਦੀ ਗੱਲ ਹੈ ਉਹ ਨਹੀਂ ਦਾ ਜੀ ਲਿਖਿਆ ਹੋਇਆ ਜੀ ਦੇਖੋ ਸਾਰੇ ਭਗਤਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਦਰਦ ਹੈ ਠੀਕ ਹੈ ਜੀ ਕੋਈ ਨਹੀਂ ਉਹਨੇ ਕੋਈ ਪੰਡਤ ਨਹੀਂ ਦੇਖਿਆ ਜੀ ਕੋਈ ਹੋ ਨਹੀਂ ਸਾਰਿਆਂ ਦੀ ਬਾਣੀ ਦਰਦ ਹੈ ਹਾਂਜੀ ਆਪਾਂ ਫਿਰ ਕਿਉਂ ਜਾਤਾਂ ਪੰਡਤਾਂ ਚ ਵੰਡ ਕੇ ਹਾਂਜੀ ਸ਼ਰਧਾ ਤਾਕਤ ਹੈ ਜਿਵੇਂ ਆਪਾਂ ਕਿਸੇ ਚੀਜ਼ ਨੂੰ ਮੰਨਦੇ ਆ ਜੀ ਉਹ ਚੀਜ਼ ਦਾ ਫਰਕ ਵੀ ਪੈਂਦਾ ਜੀ ਦੇਖੋ ਮੇਰੇ ਕੰਮ ਕਰ ਤੇ ਵੱਡਾ ਫਰਕ ਪਿਆ ਕਿਉਂਕਿ ਮੈਂ ਇੱਕ ਪਹਿਲਾਂ ਬੜੇ ਝੂਠ ਤੇ ਕਲੀ ਕੁਝ ਕਰ ਲਿਆ ਹੁਣ ਉਹ ਵੀ ਚੀਜ਼ ਬਿਲਕੁਲ ਸਹੀ ਹੈ ਕੋਈ ਝੂਠ ਬੋਲਣ ਨੂੰ ਦਿਲ ਨਹੀਂ ਕਰਦਾ ਕਿਸੇ ਨਾਲ ਬੇਈਮਾਨੀ ਕਰਨ ਦਾ ਦਿਲ ਨਹੀਂ ਕਰਦਾ ਕਿ ਜਲ ਚੀਜ਼ਾਂ ਇਹ ਸਾਰੀਆਂ ਹੁੰਦੀਆਂ ਨੇ ਫਿਰ ਆਪਾਂ ਸਹੀ ਰਸਤੇ 'ਚ ਨਹੀਂ ਚੱਲਦੇ ਮੰਨੇ ਪ੍ਰਮੰਨੇ ਲੇਖਕ ਮਿਲਾਨ ਕੁੰਦੇਰਾ ਨੇ ਕਿਹਾ ਸੀ ਕਿ ਬੰਦਾ ਆਪਣੀਆਂ ਯਾਦਾਂ ਦਾ ਪੁਤਲਾ ਹੁੰਦਾ ਹੈ ਤੇ ਯਾਦਾਂ ਸਿਰਫ ਵਿਅਕਤੀਗਤ ਨਹੀਂ ਹੁੰਦੀਆਂ ਯਾਦਾਂ ਸਮੂਹਿਕ ਹੁੰਦੀਆਂ ਨੇ ਕੌਮ ਦੀਆਂ ਧਰਮ ਦੀਆਂ ਸੱਭਿਆਚਾਰ ਦੀਆਂ ਤੇ ਯਾਦਾਂ ਚ ਸਭ ਕੁਝ ਸ਼ਾਮਲ ਹੁੰਦਾ ਇਤਿਹਾਸ ਸੱਭਿਆਚਾਰ ਤੇ ਰਾਜਨੀਤੀ ਪਰ ਦੁਨੀਆ ਭਰ ਚ ਇਹ ਗੱਲ ਦੋ ਤਰ੍ਹਾਂ ਦੇ ਲੋਕ ਦੋ ਤਰੀਕਿਆਂ ਨਾਲ ਕਰਦੇ ਨੇ ਕਿ ਕੀ ਯਾਦ ਰਹੀਂ ਕੀ ਨਾ ਰਹੇ ਕੁਝ ਸੰਸਥਾਵਾਂ ਹੁੰਦੀਆਂ ਨੇ ਜਿਹੜੀਆਂ ਚਾਹੁੰਦੀਆਂ ਨੇ ਜੋ ਯਾਦ ਹੈ ਉਹ ਭੁਲਾ ਦਿੱਤਾ ਜਾਵੇ ਜੋ ਯਾਦ ਹੈ ਉਹ ਯਾਦ ਨਾ ਰਹੇ ਕੁਝ ਸੰਸਥਾਵਾਂ ਉਹ ਹੁੰਦੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਸਭ ਕੋ ਯਾਦ ਰਹੀਂ ਛੋਟੇ ਸਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਸੀ ਫਤਿਹਗੜ ਸਾਹਿਬ ਦੀ ਧਰਤੀ ਤੇ ਆ ਫਤਿਹਗੜ ਸਾਹਿਬ ਦਾ ਇਹ ਪਿੰਡ ਰਿਓਨ ਨੀਵਾ ਜਿੱਥੇ ਅਸੀਂ ਆਏ ਹੋਏ ਆ ਉਹ ਯਾਦਾਂ ਦੀ ਗੱਲ ਅਸੀਂ ਕਿਉਂ ਕਰ ਰਹੇ ਕਿ ਬੋਲ ਚਾਲ ਦੇ ਇਤਿਹਾਸ ਚੋਂ ਹੀ ਵਰਬਲ ਹਿਸਟਰੀ ਚੋਂ ਜੋ ਸਾਡੇ ਪੁਰਖੇ ਬੋਲਦੇ ਆਏ ਉਸ ਤਰ੍ਹਾਂ ਦੀਆਂ ਯਾਦਾਂ ਨੂੰ ਇੱਥੋਂ ਦੇ ਲੋਕ ਸਮਿਟੀ ਬੈਠੇ ਨੇ ਔਰ ਅਸੀਂ ਉਸ ਘਰ ਚ ਜਾ ਰਹੇ ਆ ਜਿਹੜਾ Hindu ਪਰਿਵਾਰ ਆ ਇੱਕ ਤਰ੍ਹਾਂ ਹਿੰਦੂ ਪਰਿਵਾਰ ਆ ਪਰ ਅੱਜ ਵੀ ਉਹ ਸਾਰਾ ਪਰਿਵਾਰ ហេਠਾ ਸੌਂਦਾ ਪੂਰੇ ਪੋ ਦਾ ਮਹੀਨਾ ហេਠਾ ਸੌਂਦੇ ਨੇ ਯਾਨੀ ਸਦੀਆਂ ਪਹਿਲਾਂ ਦੀ ਇੱਕ ਯਾਦ ਨਾਲ ਆਪਣੇ ਆਪ ਨੂੰ ਕਨੈਕਟ ਕਰਦੇ ਨੇ ਸਦੀਆਂ ਪਹਿਲਾਂ ਦੇ ਇਤਿਹਾਸ ਨਾਲ ਆਪਣੇ ਆਪ ਨੂੰ ਜੋੜਦੇ ਨੇ ਆਪਣੀਆਂ ਪੀੜ੍ਹੀਆਂ ਨੂੰ ਜੋੜਦੇ ਨੇ ਅਸੀਂ ਚੱਲਦੇ ਆ ਉਹਨਾਂ ਦੇ ਘਰ ਇੱਥੇ ਉਹ ਸਾਰਾ ਪਰਿਵਾਰ ហេਠਾ ਸੌਂਦਾਗਾ ਇਸ ਤਰ੍ਹਾਂ ਦੇ ਅਸੀਂ ਹੋਰ ਪਰਿਵਾਰਾਂ ਨੂੰ ਵੀ ਮਿਲ ਰਹਿਆਂ ਜਿਹੜੇ ហេਠਾ ਸੌਂਦੇ ਨੇ ਇਹਨਾਂ ਦਿਨਾਂ 'ਚ ਉਹ ਦਾ ਪੂਰਾ ਮਹੀਨਾ ਬਹੁਤ ਹੀ ਉਹ ਮਹੀਨਾ ਸੀ ਜਿਹੜਾ ਖਤਰਨਾਕ ਮਹੀਨਾ ਸੀ ਤਾਂ ਅਸੀਂ ਇਸ ਅ ਘਰ ਚ ਚੱਲਦੇ ਆ ਇਸ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਪਰਿਵਾਰ ਜਿਹੜਾਗਾ ਉਹ ਅੱਜ ਵੀ ਅ ਹੀਠਾ ਸੌਂਦਾਗਾ ਪਰਮਜੀਤ ਜੀ ਦਾ ਇਹ ਪਰਿਵਾਰ ਹੈ ਤੇ ਉਹਨਾਂ ਤੋਂ ਪੁੱਛਾਂਗੇ ਕਿ ਕਿਵੇਂ ਔਰ ਕਦੋਂ ਇਹ ਉਹਨਾਂ ਨੇ ਕਰਨਾ ਸ਼ੁਰੂ ਕੀਤਾ ਕਿਵੇਂ ਇਹ ਗੱਲ ਪੂਰੀ ਸਟਾਰਟ ਹੁੰਦੀ ਹੈ ਤੇ ਰਾਤ ਦਾ ਟਾਈਮ ਆ ਤੁਸੀਂ ਦੇਖ ਰਹੇ ਹੋਗੇ ਪਰਮਜੀਤ ਜੀ ਦਾ ਪਰਿਵਾਰ ਅ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਪੂਰਾ ਪਰਿਵਾਰ ਆ ਜਿਹੜਾ ਉਹ ਮੌਕੇ ਦੇ ਉੱਤੇ ਅ ਜਿਹੜਾ ਇੱਥੇ ਸੁੱਤਾ ਪਿਆਗਾ ਪਰਿਵਾਰ 'ਚ ਉਹਨਾਂ ਦੇ ਪਤਨੀ ਨੇ ਬੱਚੇ ਨੇ ਮਾਤਾ ਜੀ ਨੇ ਗੱਲਬਾਤ ਕਰਾਂਗੇ ਤਾਂ ਪਰਮਜੀਤ ਜੀ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਪਰਮਜੀਤ ਜੀ ਉੱਠੋ ਅਸੀਂ ਤੁਹਾਡੇ ਕੋਲ ਆਏ ਆਂ ਜੀ ਗੱਲਬਾਤ ਤੁਹਾਡੇ ਨਾਲ ਕਰਾਂਗੇ ਅਸੀਂ ਕਦੋਂ ਤੋਂ ਤੁਸੀਂ ਇਹ ਸ਼ੁਰੂ ਕੀਤਾ ਪਰ ਬਾਕੀ ਪਰਿਵਾਰ ਨੂੰ ਵੀ ਕਹੂੰਗਾ ਉਹਨਾਂ ਨਾਲ ਵੀ ਗੱਲਬਾਤ ਕਰੂੰਗਾ ਪਰ ਸਭ ਤੋਂ ਪਹਿਲਾਂ ਸਸੀ ਕਾਲ ਜੀ ਵੈਗੋ ਜੀ ਦਾ ਖਾਲਸਾ ਵੈਗੋ ਜੀ ਕੇ ਫਤਿਹ ਜੀ ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹਣਾ ਤੁਹਾਨੂੰ ਸਟਾਰਟ ਤੁਸੀਂ ਇਹ ਕਦੋਂ ਕੀਤਾ ਮਤਲਬ ਕਦੋਂ ਤੁਹਾਡੇ ਪਹਿਲਾਂ ਤਾਂ ਆਪਾਂ ਇੱਥੋਂ ਸ਼ੁਰੂ ਕਰਦੇ ਆ ਕਿ ਤੁਸੀਂ Hindu ਪਰਿਵਾਰ ਚੋਂ ਹੋਗੇ ਹਨਾ ਅੱਛਾ ਤਾਂ ਕਿਵੇਂ ਮਤਲਬ Hindu ਪਰਿਵਾਰ ਚੋਂ ਹੁੰਦਿਆ ਹੋਇਆ ਕਿਵੇਂ ਇਧਰ ਨੂੰ ਜੁੜੇ ਤੁਸੀਂ ਅਸੀਂ ਜੀ ਬਾਬਾ ਰঞ্জੇਤ ਸਿੰਘ ਢੱਡਰੀਆਂ ਵਾਲੇ ਜੀ ਜੋ ਅਸੀਂ ਸੁਣਦੇ ਆ 2005 6 ਤੋਂ ਸੁਣਨ ਲੱਗੇ ਆ ਜੀ ਉਹਨਾਂ ਨੇ ਪ੍ਰਚਾਰ ਇੰਨਾ ਵਧੀਆ ਕਰਿਆ ਸਾਨੂੰ ਸਮਝ ਆ ਗਿਆ ਕਿ ਛੋਟੇ ਸਾਹਿਬ ਜੀ ਦੀ ਸ਼ਹੀਦੀ ਕਿਵੇਂ ਹੋਈ ਵੱਡਿਆਂ ਦੀ ਕਿਵੇਂ ਹੋਈ ਉਦੋਂ ਪਰਿਵਾਰ ਪਰਿਵਾਰ ਆ ਕੇ ਅਸੀਂ ਲੱਗਿਆ ਵੀ ਅਸੀਂ ਪਰਿਵਾਰ ਵੀ ਐਵੇਂ ਜੋੜ ਸਕਦੇ ਆ ਆਪਣਾ ਪਰਿਵਾਰ ਜੋੜਿਆ ਤੇ ਫਿਰ ਅਸੀਂ ਸਾਨੂੰ ਪਤਾ ਲੱਗਿਆ ਵੀ ਉਹ ਸਾਰਾ ਐਵੇਂ ਹੀ ਆਉਂਦੇ ਨੇ ਜਿਹੜੇ ਪੁਰਾਣੇ ਬਜ਼ੁਰਗ ਤੇ ਆਪਣੇ ਅਸੀਂ ਵੀ ਪੂਰਾ ਮਹੀਨਾ ਪੋਦਾ ਥੱਲੇ ਹੀ ਸੌਣੇ ਆ ਜੀ ਪਹਿਲਾਂ ਤੁਸੀਂ Hindu ਰਸਮਾਂ ਰੀਤਾਂ ਮੁਤਾਬਕ ਸਾਰੀ ਜ਼ਿੰਦਗੀ ਹਾਂ ਉਸ ਟਾਈਮ ਪਹਿਲਾਂ Hindu ਦੇ ਪਰ ਹੁਣ ਅਸੀਂ ਪੂਰੇ ਸਿੱਖੀ ਰਹਿਤ ਮਰਿਆਦਾ ਨਾਲ ਹੀ ਉਹ ਕਰ ਰਹੇ ਹਾਂ ਜੀ ਹਾਂਜੀ ਤਾਂ ਕਦੋਂ ਪਹਿਲਾ ਕਿਹੜਾ ਸਾਲ ਸੀ ਜਦੋਂ ਤੁਸੀਂ ਸੁੱਤੇ ਮਤਲਬ ਹੀਠਾਂ ਸੌਣ ਲੱਗੇ ਔਰ ਪਹਿਲਾਂ ਤੁਸੀਂ ਇਕੱਲਿਆਂ ਨੇ ਸ਼ੁਰੂ ਕੀਤਾ ਜਾਂ ਪਰਿਵਾਰ ਨੇ ਪੂਰੇ ਪਰਿਵਾਰ ਨਾਲ ਜੀ 2012 ਦੇ ਵਿੱਚ ਜੀ 2012 ਸਾਰੇ ਪਰਿਵਾਰ ਨਾਲ ਜਾਂਦਾ ਮੇਰੇ ਡੈਡੀ ਜੀ ਵੀ ਹੁੰਦੇ ਤੇ ਪਿਤਾ ਜੀ ਮੇਰੇ ਹੁਣ ਉਸ ਪਿਆਰ ਹੋ ਗਿਆ 2019 ਦੇ ਵਿੱਚ ਹੁਣ ਮਾਤਾ ਜੀ ਨੇ ਹੁਣ ਅਸੀਂ ਐਵੇਂ ਪੂਰਾ 1 ਮਹੀਨਾ ਪੋਦਾ ਥੱਲੇ ਸੌਨੇ ਆ ਜੀ ਪੂਰਾ ਪੋਦਾ ਮਹੀਨਾ ਪੋਦਾ ਮਹੀਨਾ ਜੀ ਹਾਂਜੀ ਫਿਰ ਗੱਲਬਾਤ ਵੀ ਕਰਦੇ ਹਾਂ ਬੱਚਿਆਂ ਨੂੰ ਇਤਿਹਾਸ ਸਾਰੇ ਗੱਲਬਾਤ ਵੀ ਦੱਸਦੇ ਹਾਂ ਜਾਂ ਥਰੂ ਤੁਸੀਂ ਕਹਿੰਦੇ ਹੋ ਜਿਹੜੇ ਭਾਈ ਰਣਜੀਤ ਸਿੰਘ ਢੱਡੀਆਂ ਵਾਲੇ ਉਹਨਾਂ ਨੂੰ ਸੁਣਦੇ ਹੋਗੇ ਹਾਂਜੀ ਉਹਨਾਂ ਨੂੰ ਹੁਣ ਵੀ ਸੁਣਦੇ ਆ ਅਸੀਂ ਹੁਣ ਅਸੀਂ ਸਾਰੀ ਐਲਈਡੀ ਦੇ ਕੱਪੜੇ ਦੇਵੇ ਨੇ ਸਿਰਫ ਇਕੋ ਐਲਈਡੀ ਦੇ ਵਿੱਚ ਗੁਰਬਾਣੀਆਂ ਚੱਲਣੀਆਂ ਕੋਈ ਫਿਲਮ ਨਹੀਂ ਦੇਖਣੀ ਕੋਈ ਸੀਰੀਅਲ ਕੁਝ ਨਹੀਂ ਦੇਖਣਾ ਜੀ ਸਿਰਫ ਗਰਵਾਣੀਆਂ ਦੇਖਣੀਆਂ ਇਹਨਾਂ ਨੂੰ ਦੱਸਣਾ ਵੀ ਐਵੇਂ ਐਵੇਂ ਹੋਇਆ ਤਾਂ ਸਿੱਕ ਇਤਿਹਾਸ ਦੇ ਵਿੱਚ ਜੀ ਰਮਜੀਤ ਜੀ ਤੁਸੀਂ ਕੰਮਕਾਰ ਕੀ ਕੁਝ ਕਰਦੇ ਹੋਗੇ ਕੰਮਕਾਰ ਮੇਰਾ ਖੇਤੀਬਾੜੀ ਦਾ ਵੀ ਹੈਗਾ ਥੋੜਾ ਬਾਧ ਪਰ ਮੇਰੀ ਇਲੈਕਟ੍ਰੋਨਿਕ ਦੀ ਦੁਕਾਨ ਹੈ ਜੀ ਬਸੰਤਪੁਰੇ ਉੱਥੇ ਇਲੈਕਟ੍ਰੋਨਿਕ ਦਾ ਸਮਾਨ ਰੱਖਿਆ ਹੋਇਆ ਸੀ ਉਹ ਵੇਚਦੇ ਆ ਜੀ ਮੈਂ ਕਹੂੰਗਾ ਸਾਰੇ ਪਰਿਵਾਰ ਨੂੰ ਅਗਰ ਬੱਚਿਆਂ ਨੂੰ ਵੀ ਮਾਤਾ ਜੀ ਨੂੰ ਤੁਹਾਡੇ ਵਾਈਫ ਨੂੰ ਸਭ ਨੂੰ ਤੁਸੀਂ ਉਠਾ ਲਓ ਤਾਂ ਕਿ ਅਸੀਂ ਗੱਲਬਾਤ ਤਾਂ ਤੁਸੀਂ ਆਪਾਂ ਹਨਾ ਸਾਰਿਆਂ ਨਾਲ ਗੱਲਬਾਤ ਕਰੀਏ ਤੁਸੀਂ ਤੁਹਾਡੀ ਪਤਨੀ ਬੱਚਿਆਂ ਨੂੰ ਵੀ ਤੁਸੀਂ ਕਹੋ ਕਰਮਨ ਉਤਰ ਤਾ ਮੰਜੀ ਤਮਾਤਾ ਜੀ ਇਹ ਤਾਂ ਸਾਰੀ ਧਰਤੀ ਬੜੀ ਇਤਿਹਾਸਿਕ ਧਰਤੀ ਹੈਗੀ ਤਾਂ ਤੁਸੀਂ ਫਿਰ ਜਦੋਂ ਬੇਟੇ ਨੇ ਕਿਹਾ ਜਦੋਂ ਇਧਰ ਲਿਵ ਲੱਗੀ ਤਾਂ ਉਹ ਫਿਰ ਤੁਸੀਂ ਜੁੜੇ ਇਸ ਗੱਲ ਦੇ ਨਾਲ ਹੈ ਹਾਂ ਭਾਈ ਹਾਂ ਜੁੜੇ ਫਿਰ ਅਸੀਂ ਨੇ ਤਾਂ ਜਿਵੇਂ ਬੱਚਿਆਂ ਨੇ ਕਿਹਾ ਨਾ ਫਿਰ ਰੁੱਕਣੇ ਚੱਲਣਾ ਜੀ ਬੱਚਿਆਂ ਨਾਲੇ ਜੀ ਹਾਂ ਜਿਵੇਂ ਬੱਚਾ ਕਹਿੰਦੇ ਨੇ ਜੀ ਅਸੀਂ ਤਾਂ ਕਈ ਸਾਲ ਹੋ ਗਏ ਬਸ ਇਹ ਮਹੀਨਾ ਸੀ ਸਾਹਮਣੇ ਉਹ ਤਾਂ ਪੂਰਾ ਮਹੀਨਾ ਸਾਹ ਹਾਂ ਜੀ ਹਾਂ ਸੰਗਰਾਮ ਦਾ ਇਹਨਾਂ ਲੱਗੇ ਜੰਨੇ ਬਸ ਜਿੰਦੇ ਸੰਗਰਾਮ ਹੋ ਗਏ ਫਿਰ ਅਸੀਂ ਉੱਪਰ ਪਾਵਾਂਗੇ ਬੈਠਾ ਹਾਂ ਸੀ ਹੇਠਾਂ ਨਹੀਂ ਗਈ ਫਿਰ ਪੈਣਿਆ ਜਿਵੇਂ ਦੱਸਦੇ ਨੇ ਕਿ ਤੁਸੀਂ ਵੈਸੇ Hindu ਪਰਿਵਾਰੋਂ ਪਹਿਲਾਂ Hindu ਰਸਮਾਂ ਰੀਤਾਂ ਮੁਤਾਬਕ ਕਰਦੇ ਰਹੇ ਹੋ ਪਰ ਸਾਡੇ ਨਾ ਠਾਕੁਰ ਜੀ ਨੇ ਮੰਦਰ ਹੈ ਹਾਂ ਜਣੋ ਵੀ ਉਹ ਤਾਂ ਬਡਾਰੂਆਂ ਦੇ ਨੇ ਜਣੋ ਉਹ ਤਾਂ ਜੀ ਰੀਤੀ ਰਿਵਾਜ ਨੇ ਦੇਖ ਲਾ ਉਹ ਤਾਂ ਕਰਨੇ ਨੇ ਇਹਨਾਂ ਨੇ ਤਾਂ ਬੱਚਿਆਂ ਨੇ ਤਾਂ ਹੁਣ ਆਪਦਾ ਜਿੱਧਰ ਲੱਗੇ ਹੋਏ ਨੇ ਉਧਰ ਹੀ ਜਾਣਾ ਨਾ ਹਾਂ ਉਹ ਅਸੀਂ Hindu ਪਰਿਵਾਰ ਆ ਇਹ ਜਿਹੜਾ ਸਮਝਿਆ ਬਣਾ ਸਾਡਾ ਬਰਾਗੀ ਸਾਧਾਂ ਦਾ ਉਹ ਹੈ ਮੰਦਰ ਹੈ ਬੰਦਾ ਸਿੰਘ ਬਰਾਗੀ ਸਾਡੇ ਵਿੱਚ ਹੀ ਹੁੰਦੇ ਜੀ ਬੰਦਾ ਸਿੰਘ ਬਰਾਗੀ ਭਾਈਚਾਰੇ ਚੋਂ ਤੁਸੀਂ ਹਾਂਜੀ ਅਸੀਂ ਬਰਾਗੀ ਚਾ ਜੀ ਬੰਦਾ ਸਿੰਘ ਬਹਾਦਰ ਸਾਡੀ ਕੌਮ ਦੇ ਨੇ ਜੀ ਹਾਂਜੀ ਅਸੀਂ ਉਹਨਾਂ ਦੇ ਕੁਲ ਚੋਂ ਹੀ ਆ ਜੀ ਹਾਂ ਬੰਦਾ ਸਿੰਘ ਬਹਾਦਰ ਅਸੀਂ ਜਦੋਂ ਜਨਮ ਦਿਨ ਹੁੰਦਾ ਅਸੀਂ ਉੱਥੇ ਜਾਂਦੇ ਆ ਅਸੀਂ ਮਨਾ ਕੇ ਆਉਨੇ ਆ ਵੀ ਹਾਂ ਜਿੱਥੇ ਵੀ ਕੋਈ ਗੱਲਬਾਤ ਹੁੰਦੀ ਹੈ ਬਰਾਗੀ ਉਸਦੀ ਕੌਮ ਦੀ ਫਿਰ ਅਸੀਂ ਜਾਂਦੇ ਆ ਜੀ ਉੱਥੇ ਹਾਂ ਤਾਂ ਬਤ ਤੁਸੀਂ ਵੀ ਬੇਟੇ ਤੁਸੀਂ ਕਦੋਂ ਤੋਂ ਕਿਹੜੇ ਸਾਲਾਂ ਤੋਂ ਤੁਸੀਂ ਹੇਠਾ ਸੌਣ ਲੱਗੇ 2012 ਤੋਂ ਜੀ ਕਿਹੜੀ ਕਲਾਸ پڑھਦੇ ਹੋ ਹੁਣ ਮੈਂ ਪਲੱਸ 1 ਚ ਪੜਦਾ ਹਾਂ ਅੱਛਾ ਉਦੋਂ ਕਿੰਨੇ 2012 ਚ ਕਿਹੜੀ ਕਲਾਸ ਸੀ ਉਹ 2012 ਚ ਸ਼ਾਇਦ ਕੇਜੀ ਜਾਂ ਫਰਸਟ ਅੱਛਾ ਅੱਛਾ ਤੁਸੀਂ ਬੇਟੇ ਮੈਂ ਪਲੱਸ 2 ਚ ਅੱਛਾ ਅੱਛਾ ਤਾਂ ਤੁਸੀਂ ਬੇਟੇ ਉਦੋਂ ਦੀ ਸੌ ਰਹੇ ਹੋ ਪਾਪਾ ਜਦੋਂ ਤੋਂ 2012 ਤੋਂ ਸੌ ਰਹੇ ਆ ਨੀਚੇ ਹਾਂਜੀ ਕੀ ਫਿਰ ਤੁਸੀਂ ਨਾ ਦਿਨਾਂ ਚ ਕੀ ਮਹਿਸੂਸ ਕਰਦੇ ਹੋਗੇ ਇਹਨਾਂ ਦਿਨਾਂ ਚ ਕਿਵੇਂ ਲੱਗਦਾ ਕਿਉਂਕਿ ਇਤਿਹਾਸ ਦੀ ਗੱਲ ਹੁੰਦੀ ਆ ਸਾਰੀ ਕਿਵੇਂ ਜਿਹੜੇ ਜ਼ੁਲਮ ਕਰਨ ਵਾਲੇ ਲੋਕ ਨੇ ਉਹ ਨਹੀਂ ਰਹਿੰਦੇ ਦੁਨੀਆ ਤੇ ਕਿਵੇਂ ਛੋਟੇ ਸਾਬਜ਼ਾਦਿਆਂ ਨੇ ਧਰਮ ਨਿਭਾਇਆ ਕਿਵੇਂ ਇਨਸਾਨੀਅਤ ਲਈ ਮਨੁੱਖਤਾ ਲਈ ਕੰਮ ਕੀਤਾ ਅਸੀਂ ਬਹੁਤ ਵਧੀਆ ਮਹਿਸੂਸ ਕਰਦੇ ਹਾਂ ਵੀ ਹਾਂ ਵੀ ਉਹਨਾਂ ਨੇ ਸਾਡੇ ਧਰਮ ਲਈ ਇੰਨਾ ਕੁਝ ਕੀਤਾ ਤਾਂ ਸਾਨੂੰ ਵੀ ਕੁਝ ਕਰਨਾ ਚਾਹੀਦਾ ਹੈ ਵੀ ਅਸੀਂ ਪੋਦੇ ਮੀਨ ਨੇ ਥੱਲੇ ਪੈਨੇ ਆ ਗੱਦੇ ਲਾ ਕੇ ਤਾਂ ਕਰਕੇ ਵੀ ਤੁਹਾਨੂੰ ਪਤਾ ਲੱਗਦਾ ਵੀ ਹਾਂ ਵੀ ਉਹਨਾਂ ਨੇ ਕਿੰਨੇ ਉਹ ਕੀ ਰੇ ਹਾਂ ਬੇਟੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਮਤਲਬ ਤੁਸੀਂ ਕਿਵੇਂ ਜਾਣਦੇ ਹੋ ਸਭਾ ਤੇ ਜਾਣੇ ਹੁੰਨੇ ਹੋ ਉੱਥੇ ਜੁੜ ਮਿਲਦੇ ਹਾਂਜੀ ਅਸੀਂ ਹਰ ਸਾਲ ਜਾਂਦੇ ਆ ਜੇ ਉੱਥੇ ਮੱਥਾ ਟੇਕ ਕੇ ਆਨੇ ਆ ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਕਿ ਛੋਟੇ ਸਾਨੂੰ ਸਾਡੇ ਲਈ ਇੰਨਾ ਕੁਝ ਕੀਤਾ ਤੇ ਸਾਨੂੰ ਵੀ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੀਦਾ ਤਾਂ ਤੁਸੀਂ ਪੂਰੇ ਪਰਿਵਾਰ ਨੂੰ ਫਿਰ ਲੈ ਕੇ ਜਾਂਦੇ ਹੋ ਹਾਂਜੀ ਹਾਂਜੀ ਪੂਰੇ ਪਰਿਵਾਰ ਨੂੰ ਪਹਿਲਾਂ ਚਮਕੌਰ ਸਾਹਿਬ ਲੈ ਕੇ ਜਾਂਦੇ ਹਾਂ ਜੀ ਹੁਣ ਚਮਕੌਰ ਸਾਹਿਬ ਤਾਂ ਇਕੱਲੇ ਆਏ ਹਾਂ ਜੀ ਉੱਥੇ ਵੀ ਜੇ ਪਹਿਣਾ ਉੱਥੇ ਵੀ ਅਸੀਂ ਥੱਲੇ ਪਹਿਣਾ ਜੀ ਉੱਥੇ ਵੀ ਨਹੀਂ ਪਹਿਣਾ ਉੱਪਰ ਜੀ ਪੂਰਾ ਮਹੀਨਾ ਅਸੀਂ ਪੂਰੀ ਰਹਿਤ ਮर्यादा ਨਾਲ ਕੋਈ ਵਿਆਹ ਜਵੇ ਅਸੀਂ ਉੱਥੇ ਨਹੀਂ ਜਾਣਾ ਜੀ ਕੋਈ ਹੋਰ ਰਿਸ਼ਤੇਦਾਰੀ ਚ ਹੋ ਜਾਵੇ ਖੁਸ਼ੀ ਦਾ ਮਾ ਅਸੀਂ ਸਿਰਫ ਪੂਰੀ ਮਰਿਆਦਾ ਦੇ ਵਿੱਚ ਰਹਿਣੇ ਆ ਜੀ ਹਾਂਜੀ ਤੁਸੀਂ ਵੀ ਜੀ ਜਦੋਂ ਪਹਿਲਾ ਪਰਿਵਾਰ ਚ ਹੋਰ ਸੱਸੀ ਕਾਲ ਜੀ ਜਦੋਂ ਪਰਿਵਾਰ ਚ ਪਹਿਲਾ ਹੋਰ ਤਰ੍ਹਾਂ ਦੀ ਰਸਮਾਂ ਸੀਗੀਆਂ ਆਬਵੀਅਸਲੀ ਹੁੰਦੀ ਹੀ ਆ ਜੀ ਸਾਰੇ ਧਰਮਾਂ ਦੀਆਂ ਆਪਣੀਆਂ ਰਸਮਾਂ ਨੇ ਔਰ ਬੜੀਆਂ ਰਿਸਪੈਕਟਡ ਨੇ ਸਭ ਦੀ ਆਪਾਂ ਇੱਜ਼ਤ ਕਰਦੇ ਆ ਸਭ ਦੀ ਰਿਸਪੈਕਟ ਕਰਦੇ ਆਗੇ ਤਾਂ ਫੇਰ ਇਹ 2012 ਤੋਂ ਸ਼ੁਰੂ ਹੋਇਆ ਜੀ ਕਿਵੇਂ ਤਬਦੀਲੀ ਤੁਸੀਂ ਆਉਂਦੀ ਦੇਖੀ ਵੀ ਹਾਂ ਸੁਣ ਸੁਣ ਨਾਲ ਜਾਂ ਗੁਰਬਾਣੀ ਨਾਲ ਜਾਂ ਗੁਰੂ ਨਾਲ ਕਿਵੇਂ ਜੁੜੇ ਬਸ ਜੀ ਬਾਬਾ ਜੀ ਦਾ ਸੁਣਦੇ ਹੁੰਦੇ ਸੀ ਪਰ ਚਾਰ ਬਸ ਉਦੋਂ ਤੋਂ ਹੀ ਬਸ ਮੰਨ ਕਰ ਗਿਆ ਵੀ ਅਸੀਂ ਵੀ ਇੱਥੇ ਐਵੇਂ ਹੀ ਨੀਚੇ ਪਾਵਾਂਗੇ ਜੀ ਹਾਂਜੀ ਤਾਂ ਬੱਚਿਆਂ ਨੂੰ ਵੀ ਤੁਸੀਂ ਫਿਰ ਸਾਰਾ ਦੱਸਿਆ ਬੱਚਿਆਂ ਨੂੰ ਕਨਵਿੰਸ ਕੀਤਾ ਕਿ ਬੇਟੇ ਹਾਂ ਆਪਾਂ ਇੰਨੀ ਵੱਡੀ ਕੁਰਬਾਨੀ ਹੋਈ ਸੀ ਆਪਾਂ ਹਾਂਜੀ ਅਸੀਂ ਬੱਚਿਆਂ ਨੂੰ ਵੀ ਇਹ ਹੀ ਕਿਹਾ ਵੀ ਆਪਾਂ ਨੇ ਸਿੱਖੀ ਦੇ ਮੁਤਾਬਕ ਕੀ ਚੱਲਣਾ ਹੈ ਵੀ ਆਪਾਂ ਨੀਚੇ ਹੀ ਪੈਣਾ ਹੈ ਤੇ ਵੱਡੇ ਸ਼ਹਿਜ਼ਾਦੇ ਛੋਟੇ ਸ਼ਹਿਜ਼ਾਦੇ ਉਹਨਾਂ ਨੂੰ ਮਹਿਸੂਸ ਕਰਨਾ ਹੈ ਜੀ ਵੀ ਉਹਨਾਂ ਨੇ ਕਿਵੇਂ ਧਰਮ ਦੀ ਖਾਤਰ ਆਪਣੀ ਜਾਨ ਦਿੱਤੀ ਜੀ ਤਾਂ ਤੁਸੀਂ ਸਾਰੀਆਂ ਰਸਮਾਂ ਹੁਣ ਸਿੱਖ ਧਰਮ ਮੁਤਾਬਕ ਜਾਂ ਉਹ ਕਰਦੇ ਹੋਗੇ ਜਿੰਨੀਆਂ ਵੀ ਨੇ ਹਾਂ ਜੀ ਹਾਂ ਜੀ ਤਾਂ ਇਹ ਫਿਰ ਜਦੋਂ ਤੁਸੀਂ ਜੁੜੇ ਉਸ ਤੋਂ ਬਾਅਦ ਜਾਨਦੇ ਸਾਰੀਆਂ ਥਾਵਾਂ ਦੇ ਉੱਤੇ ਜਾਂਦੇ ਹਾਂ ਇਤਿਹਾਸਿਕ ਥਾਵਾਂ ਜਿਵੇਂ ਆਪਣੇ ਗੁਰਦੁਆਰਾ ਸਾਹਿਬ ਨੇ ਹਰਮੰਦਰ ਸਾਹਿਬ ਹੋਰ ਥਾਵਾਂ ਦੇ ਉੱਤੇ ਹਾਂਜੀ ਸਾਰੀਆਂ ਥਾਵਾਂ ਤੇ ਜਾਂਦੇ ਆ ਜਿੱਥੇ ਸਾਨੂੰ ਵਹਿਮਕੋਟ ਸਾਹਿਬ ਵੀ ਮੈਂ 5-6 ਵਾਰ ਜਾਇਆ ਜੀ ਸਪੈਸ਼ਲ ਹੋਰ ਵੀ ਜਿੱਥੇ ਪਤਾ ਲੱਗਦਾ ਵੀ ਐਮ ਐਮ ਗੁਰੂਆਂ ਨੇ ਕਰਿਆ ਉੱਥੇ ਜਾ ਕੇ ਆ ਜੀ ਸਾਰੀਆਂ ਸੁਲਤਾਨਪੁਰ ਲੋਧੀ ਪਤਾ ਲੱਗਿਆ ਉੱਥੇ ਗੁਰੂ ਨਾਨਕ ਦੇਵ ਜੀ ਬਹੀਚ ਗਏ ਤੇ ਐਵੇਂ ਉੱਥੇ ਸਾਰਾ ਕੁਝ ਮੈਂ ਫੋਟੋਆਂ ਖਿੱਚ ਕੇ ਲੈ ਕੇ ਆਉਣਾ ਇਹਨਾਂ ਨੂੰ ਵੀ ਦਿਖਾਉਣਾ ਹੈ ਜੇ ਜਾ ਸਕਦੇ ਨੇ ਇਹਨਾਂ ਨੂੰ ਵੀ ਲੈ ਕੇ ਜਾਣਾ ਜੀ ਯਾਨੀ ਧਾਰਮਿਕ ਸਥਾਨ ਜਿੱਥੇ ਵੀ ਪਤਾ ਲੱਗਦਾ ਕੋਈ ਜਗ੍ਹਾ ਨਹੀਂ ਛੱਡ ਰਹੇ ਜੀ ਹਾਂਜੀ ਤਾਂ ਪੁੱਤੇ-ਪੁੱਤੀਆਂ ਨੂੰ ਮਾਤਾ ਜੀ ਦੋਤੇ-ਦੋਤੀਆਂ ਸਾਰੇ ਹੋਣਗੇ ਤੁਹਾਡੇ ਉਹਨਾਂ ਨੂੰ ਦੱਸ ਦਿਓ ਸਾਰਾ ਕੁਝ ਜੀ ਦੋਤੇ-ਦੋਤੀਆਂ ਜੀ ਹੈ ਨਹੀਂ ਸਾਡੇ ਮੇਰੇ ਗੁੱਡੀਆਂ ਇੱਥੇ ਕੋਈ ਹੈ ਨਹੀਂ ਕੱਕੇ ਹੀ ਨਹੀਂ ਅੱਛਾ ਹਾਂਜੀ ਹਾਂ ਕਹਿੰਦੇ ਆ ਵੀ ਜੀ ਵਧੀਆ ਕੰਮ ਕਰੋ ਤੁਸੀਂ ਵਧੀਆ ਹੀ ਉਸਦਾ ਆਪਾਂ ਨੂੰ ਫਾਇਦਾ ਮਿਲੂਗਾ ਜੇ ਆਪਾਂ ਵਧੀਆ ਕੰਮ ਕਰਾਂਗੇ ਜੇ ਜੀ ਆਪਾਂ ਦੂਏ ਕੰਮਾਂ 'ਚ ਪੈ ਜਾਾਂਗੇ ਫਿਰ ਤਾਂ ਫਾਇਦਾ ਹੀ ਨਹੀਂ ਕੋਈ ਹਾਂ ਜਾਣੋ ਜੀ ਐ ਵੀ ਜਿਵੇਂ ਪਹਿਲਾਂ ਦੂਹਾ ਤੀ ਹੁਣ ਚੱਲ ਇੱਧਰ ਹੁਣ ਬੱਚੇ ਲੱਗੇ ਹੋਏ ਨੇ ਫਿਰ ਬੱਚਿਆਂ ਦੇ ਨਾਲ ਸਾਰਾ ਕੁਝ ਏਕ ਕਰਨਾ ਪੈਂਦਾ ਜੀ ਹਾਂ ਪਟਿਆਨੂ ਵੀ ਤੁਸੀਂ ਕਿੱਥੇ ਪੜਾ ਰਹੇ ਹੋਗੇ ਬਾਕੀ ਠੀਕ ਹੈ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਸਕੂਲ ਇੱਥੇ ਘਰ ਸਾਹਿਬ ਜੀ ਹਾਂਜੀ ਹਾਂਜੀ ਉੱਥੇ ਪੜਾ ਰਹੇ ਆ ਜੀ ਉੱਥੇ ਵੀ ਪੂਰਾ ਐਮਈਏ ਜੀ ਲੋਵੇ ਗੁਰਦੁਆਰਾ ਸਾਹਿਬ ਹੈ ਜਦ ਦੇ ਬੇਲੇ ਹੁੰਦੇ ਨੇ ਕਹੀਦਾ ਹੀ ਮੱਥਾ ਟੇਕਿਆ ਉੱਥੇ ਉੱਥੇ ਤੁਸੀਂ ਇਤਿਹਾਸ ਆਪ ਸਮਝੋ ਤਾਂ ਕਰ ਕਿਉਂ ਮੈਂ ਚੱਲ ਰਹੇ ਨੇ ਜੀ ਹਾਂਜੀ ਤੁਹਾਡੇ ਮਨ ਚ ਜਿਹੜੀ ਇਹ ਗੱਲ ਆਈ ਕਿ ਹਾਂ ਮੈਂ ਇਧਰ ਨੂੰ ਸਿੱਖੀ ਵੱਲ ਨੂੰ ਜੁੜਨਾ ਇਹ ਪਹਿਲਾਂ ਵੀ ਚੱਲ ਰਿਆ ਸੀ ਸਾਰਾ ਕੁਝ ਜਾਂ ਇੱਕਦਮ ਹੀ ਹੋਇਆ ਜਾਂ ਪਹਿਲਾਂ ਵੀ ਤੁਹਾਡੇ ਦਿਮਾਗ ਚੱਲਦਾ ਰਹਿੰਦਾ ਸੀਗਾ ਕੁਝ ਨੇ ਅਸਲ ਤਾਂ ਸ਼ੁਰੂ ਤੋਂ ਹੀ ਚੱਲਦਾ ਰਹਿੰਦਾ ਦਾ ਮੇ ਲੋਕ ਜਾਂਦੇ ਤੇ ਮੱਥਾ ਟੇਕਨੂੰ ਸ਼ੁਰੂ ਤੋਂ ਹੀ ਚੱਲਦੇ ਰਹਿੰਦਾ ਵੀ ਇਤਿਹਾਸਿਕ ਚਲੋ ਕਿਸੇ ਨੇ ਦੱਸਿਆ ਨਹੀਂ Hindu ਪਰਿਵਾਰਤਾ ਪਤਾ ਨਹੀਂ ਤਾਂ ਹੈਗਾ ਹੌਲੀ ਹੌਲੀ ਜਦ ਸਮਝ ਆਈ ਫਿਰ ਤਾਂ ਇੱਕਦਮ ਬਾਹਰ ਨਿਕਲੇ ਆ ਵੀ ਅਸਲ ਚੀਜ਼ ਤਾਂ ਇਹ ਵੀ ਜ਼ਰੂਰੀ ਹੈ ਜਿਵੇਂ ਗੁਰੂਆਂ ਨੇ ਕਰਿਆ ਉਹਨਾਂ ਨੇ ਆਪਣਾ ਸਰਵੰਸ ਸਾਰਾ ਭਾਰਤ ਹੀ ਸਾਡੇ ਕਰਕੇ ਠੀਕ ਹੈ ਜੀ ਜੇ ਅਸੀਂ ਹੁਣ ਰੋਟੀ ਪਾਣੀ ਛੱਕ ਰਹੇ ਹਾਂ ਜੇ ਵਿਆਹ ਸ਼ਾਦੀਆਂ ਧੀਆਂ ਪੁੱਤਰਾਂ ਦੀ ਕਰਾਂਗੇ ਤਾਂ ਉਹਨਾਂ ਦੀ ਬਦੌਲਤ ਹੈ ਜੀ ਤਾਂ ਉਹਨਾਂ ਨੇ ਸਾਡੇ ਹਿੰਦੂਆਂ ਵਾਸਤੇ ਬੜਾ ਕੁਝ ਕਰਿਆ ਜੀ ਜੇ ਗੁਰੂ ਤੇਗ ਬਹਾਦਰ ਜੀ ਨਾ ਕਰਦੇ ਤਾਂ ਅਸੀਂ ਸ਼ਾਇਦ ਨਾ ਹੁੰ ਸਾਰਾ ਕੁਝ ਉਹਨੇ ਦੱਸਿਆ ਜਿਵੇਂ ਵੀ ਸਾਨੂੰ ਪਤਾ ਲੱਗਿਆ ਵੀ ਐਵੇਂ ਐਵੇਂ ਹੋਇਆ ਗੁਰੂ ਤੇਗ ਬਹਾਦਰ ਨੇ ਸ਼ੀਦਤ ਦਿੱਤੀ ਦਿੱਲੀ ਜਾ ਕੇ ਜੀ ਉਹ ਹਿੰਦੂਆਂ ਕਰਕੇ ਦਿੱਤੀ ਜੀ ਹਾਂਜੀ ਉਹ ਸਾਰਾ ਉਹਨਾਂ ਨੇ ਜਿਵੇਂ ਅਸੀਂ ਹੁਣ ਬੈਠੇ ਆਂ ਵਰਜਾਈਆਂ 'ਚ ਵੀ ਪਏ ਆ ਤਾਂ ਉਹਨਾਂ ਦੀ ਬਦੌਲਤ ਹੈ ਜੀ ਨਹੀਂ ਸਾਡਾ ਕੋਈ ਵਜੂਦ ਨਹੀਂ ਤਾਂ ਜੀ ਹਾਂਜੀ ਤੇ ਇਹ ਵੀ ਹੈ ਕਿ ਗੁਰੂ ਸਾਹਿਬ ਨੇ ਹਮੇਸ਼ਾ ਚਾਹੇ ਸਾਰੀਆਂ ਜਾਤਾਂ ਇੱਕ ਨੇ ਸਾਰੇ ਧਰਮ ਇੱਕ ਨੇ ਇਹ ਵੀ ਸਨੇਹਾ ਗੁਰੂ ਸਾਹਿਬ ਨੇ ਦਿੱਤਾ ਹਾਂਜੀ ਹਾਂਜੀ ਇਹ ਵੀ ਸਨੇਹਾ ਉਹਨੇ ਜਾਤਾਂ ਪਾਤਾਂ ਦਾ ਵੰਡੇ ਨਹੀਂ ਹੈ ਜੀ ਵਰਨੋਕਾ ਸਾਂਝਾ ਉਹਨਾਂ ਨੇ ਕਿਹਾ ਕਿ ਸਭ ਦੇ ਹਾਂਜੀ ਹਾਂਜੀ ਉਹਨੇ ਹਰ ਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਨੇ ਵੀ ਕੋਈ ਕਿਤੋਂ ਮਰਜ਼ੀ ਆਵੇ ਜਿੱਤੋਂ ਮਰਜ਼ੀ ਆਵੇ ਸਹੀ ਗੱਲ ਹੈ ਹਰ ਮੰਦਰ ਸਾਹਿਬ ਇਹ ਚਾਰ ਮੰਦਾਵੇ ਹਰ ਜਾਤ ਆਵੇ ਕਿਤੋਂ ਆਵੇ ਹਾਂਜੀ ਹਾਂਜੀ ਉਹਨਾਂ ਨੇ ਤਾਂ ਕੋਈ ਜਾਤ ਪਾਤ ਰੱਖੀ ਹੋਈ ਨਹੀਂ ਹੈ ਜੀ ਉਹ ਤਾਂ ਸਾਡੇ ਲੋਕਾਂ ਨੇ ਮੰਨਤੀ ਜੀ ਪਰ ਉਹਨਾਂ ਦਾ ਜਾਤ ਪਾਤ ਦਾ ਕੋਈ ਹੈ ਨਹੀਂ ਤਾਂ ਜੀ ਮੇ ਲਿਖਿਆ ਹੋਇਆ ਜੀ ਦੇਖੋ ਸਾਰੇ ਭਗਤਾਂ ਦੀ ਬਾਣੀ ਹੈ ਗੁਰੂ ਕ੍ਰਿਸ਼ਨ ਸਾਹਿਬ ਵੀ ਦਰਜ ਹੈ ਜੀ ਠੀਕ ਹੈ ਜੀ ਕੋਈ ਨਹੀਂ ਉਹਨੇ ਕੋਈ ਪੰਡਤ ਨਹੀਂ ਦੇਖਿਆ ਜੀ ਕੋਈ ਹੋ ਨਹੀਂ ਸਾਰਿਆਂ ਦੀ ਬਾਣੀ ਦਰਜ ਹੈ ਜੀ ਹਾਂਜੀ ਆਪਾਂ ਫਿਰ ਕਿਉਂ ਜਾਤਾਂ ਪੰਡਤਾਂ ਚ ਵੰਡ ਕੇ ਉਹ ਕਰੀਏ ਸਾਡੇ ਰਿਸ਼ਤੇਦਾਰ ਕਾਹ ਕਹਿੰਦੇ ਨੇ ਵੀ ਆਪਾਂ ਤਾਂ ਹਿੰਦੂ ਆਪਾਂ ਦਾ ਚੀਜ਼ ਜਾਣ ਨਹੀਂ ਪਰ ਅਸੀਂ ਦੇਖਿਆ ਅਸੀਂ ਉਹਨੂੰ ਸਮਝਾਉਣੇ ਆ ਵੀ ਤੁਸੀਂ ਹਿੰਦੂਆਂ ਚ ਮੈਨੂੰ ਦੱਸਤਾ ਦਿਓ ਵੀ ਫਰਕ ਕੀ ਆ ਠੀਕ ਹੈ ਨਾ ਫਰਕ ਤਾਂ ਉੱਥੇ ਆਪਾਂ ਦੇਖਿਓ ਜੇ ਕਿਸੇ ਚੀਜ਼ ਚ ਫਰਕ ਹੋਵੇ ਬੰਦੇ ਵੀ ਹੋਏ ਜਨ ਸਾਰਾ ਕੁਝ ਹੋਏ ਜਾ ਸਿਰਫ ਮਰਿਆਦਾ ਹੀ ਰੱਖਣੀ ਐ ਇੱਕ ਜੀ ਮਰਿਆਦਾ ਰੱਖ ਕੇ ਆਪਾਂ ਸਾਰੇ ਸਹੀ ਆ ਜੀ ਹਾਂ ਜੀ ਤਾਂ ਫਿਰ ਨਾਮ ਵਗੈਰਾ ਵੀ ਤੁਸੀਂ ਜਿਵੇਂ ਤੁਹਾਡਾ ਨਾਮ ਪਰਮਜੀਤ ਪਹਿਲੇ ਹੀ ਸੀਗਾ ਤੇ ਬੱਚਿਆਂ ਦੇ ਨਾਮ ਤੁਸੀਂ ਬੱਚਿਆਂ ਦਾ ਨਾਮ ਸਿੰਘ ਹੈ ਜੀ ਅਮਨਦੀਪ ਸਿੰਘ ਜੀ ਉਹ ਹਰਮਨ ਕੌਰ ਜੀ ਵਾਇਫ ਦਾ ਨਾਮ ਮਨਜੀਤ ਮਨਜੀਤ ਕੌਰ ਪਹਿਲਾਂ ਹੀ ਆ ਜੀ ਹਾਂਜੀ ਅਸੀਂ ਸਿੰਘ ਉਵੇਂ ਹੀ ਆ ਜੀ ਕਿਉਂਕਿ ਸਾਡੀ ਕੌਮ ਦੇ ਵਿੱਚ ਹੈ ਤਾਂ ਉਵੇਂ ਹੀ ਹੈ ਨਾ ਸਿਸਟਮ ਜੀ ਬੰਦਾ ਸਿੰਘ ਬਹਾਦਰ ਜੀ ਹਾਂ ਉਹਨਾਂ ਦੇ ਵੀ ਸਿੰਘੇ ਤੇ ਜੀ ਉਹ ਚੀਜ਼ ਚ ਤਾਂ ਵੱਖ ਨਹੀਂ ਹੋਏ ਉਹ ਤਾਂ ਸਾਰੀ ਸੇਮ ਹੀ ਚੱਲਦੀ ਹੈ ਬਸ ਇਹ ਨਾਮ ਦਿੱਤਾ ਗਿਆ ਵੀ ਸਾਡੇ ਮੰਦਰ ਨੇ ਅਸੀਂ ਮੰਦਰਾਂ ਤੇ ਜਾਣਾ ਪਰ ਜਿਹਨੂੰ ਜਿਹਨੂੰ ਪਤਾ ਲੱਗ ਜਾਂਦਾ ਫਿਰ ਆਪਾਂ ਇੱਧਰ ਆਈ ਜਾਂਦੇ ਹਾਂ ਜੀ ਹਾਂਜੀ ਉੱਥੇ ਵੀ ਕਦੇ ਨੰਦੇੜ ਸਾਹਿਬ ਕਦੇ ਹਜ਼ੂਰ ਸਾਹਿਬ ਗਏ ਹੋਗੇ ਹਜ਼ੂਰ ਸਾਹਿਬ ਨਹੀਂ ਜਾ ਹੁਆ ਜਾ ਬਾਕੀ ਬੰਦਾ ਸਿੰਘ ਬਹਾਦਰ ਨੂੰ ਉੱਥੇ ਹੀ ਉਰੇ ਆ ਉਹਨਾਂ ਨੇ ਹਾਲਾਂਕਿ ਜੰਮੂ ਦੇ ਸੀਗੇ ਹਾਂਜੀ ਹਾਂਜੀ ਤੇ ਇਸ ਗੱਲ ਦੇ ਉੱਤੇ ਵੀ ਚਰਚਾ ਹੁੰਦੀ ਆ ਨਾ ਵੀ ਹੁਣ ਬਹੁਤੇ ਸਿੱਖ ਕਹਿੰਦੇ ਨੇ ਵੀ ਹੁਣ ਬਰਾਗੀ ਨਹੀਂ ਹੁਣ ਤਾਂ ਸਿੰਘ ਸੱਜ ਗਏ ਸੀ ਉਹ ਅਸਲ 'ਚ ਗੁਰੂ ਦੇ ਸਿੰਘ ਸੱਜ ਕੀ ਆਏ ਨਾ ਇੱਥੇ ਦਾ ਉਹ ਹਾਂਜੀ ਹਜੂਰ ਸਾਹਿਬ ਤੋਂ ਹਜੂਰ ਸਾਹਿਬ ਤੋਂ ਗੁਰੂ ਦੇ ਸਿੰਘ ਸਿੰਘ ਸੱਜ ਕੀ ਉਰੇ ਆਏ ਨੇ ਪਰ ਜਿੰਨਾ ਕ ਆਪਣਾ ਇਤਿਹਾਸਵਾਰ ਉਰੇ ਪਤਾ ਪਾਉ ਕਰਦੇ ਆ ਉੱਥੇ ਜਾਣ ਦਾ ਹਜੇ ਲੱਗਿਆ ਨਹੀਂ ਮੌਕਾ ਪਰ ਜਾਣਾ ਜ਼ਰੂਰ ਹੈ ਜੀ ਹਜੂਰ ਸਾਹਿਬ ਵੀ ਜਾ ਕੇ ਆਵਾਂਗੇ ਨਦੇੜ ਸਾਹਿਬ ਹਜੂਰ ਸਾਹਿਬ ਤੁਹਾਡੀ ਜਾਣਕਾਰੀ 'ਚ ਹੋਰ ਪਰਿਵਾਰ ਵੀ ਨੇ ਜਿਹੜੇ ਨਹੀਂ ਸਾਡੇ ਸੌਂਦੇ ਨੇ ਪੋ ਦਾ ਪੂਰਾ ਮਹੀਨਾ niche ਸਾਡੇ ਸਾਡੇ ਜਾਣਕਾਰੀ ਚ ਉਰੇ ਤਾਂ ਕੋਈ ਨਹੀਂ ਪਰ ਇੱਕ ਪਰਿਵਾਰ ਲੱਗਿਆ ਸਾਨੂੰ ਹੁਣੀ ਪਤਾ ਲੱਗਿਆ ਵੀ ਇੱਧਰ ਗੁਰਜੰਟ ਸਿੰਘ ਜੀ ਨੇ ਉਹ ਵੀ ਕਹਿੰਦੇ 1 ਮਹੀਨਾ ਪੂਰਾ ਥੱਲੇ ਹੀ ਸੌਂਦੇ ਨੇ ਹਾਂਜੀ ਇਹ ਪਹਿਲਾਂ ਪਹਿਲਾਂ ਕਹਿੰਦੇ ਜਦੋਂ ਬਹੁਤ ਸਾਲ ਪਹਿਲਾਂ ਬੇਬੇ ਜਦੋਂ ਤੁਸੀਂ ਵਿਆਹ ਕੇ ਆਏ ਹੋਵੋਗੇ ਇੱਥੇ ਉਦੋਂ ਵੀ ਲੋਦੂਦੂ ਲੋਕ ਪ੍ਰੈਕਟਿਸ ਕਰ ਰਹੇ ਨੇ ਇਹ ਥੱਲੇ ਸੌਣ ਦੀ ਹੋਰ ਵੀ ਲੋਕ ਹਨ ਯਾਰ ਨਹੀਂ ਤੇ ਹਾਂ ਇਹ ਤਾਂ ਮੇਰੇ ਕਾਕੇ ਹੀ ਨਹੀਂ ਕਰਾਇਏ ਸਨ ਇਹ ਨਹੀਂ ਇਹਨੂੰ ਹਾਂ ਇੱਥੇ ਪਿੰਡ ਜੀ ਪਿੰਡ ਚ ਸੀ ਪੂਰੇ ਫਤੇਗੜ ਜ਼ਿਲ੍ਹੇ ਚ ਕਹਿੰਨਾ ਮੈਂ ਤਾਂ ਹਾਂ ਜੀ ਜ਼ਿਲ੍ਹੇ ਦਾ ਹਾਂ ਜੀ ਹਾਂ ਜੀ ਕਹਿੰਦੇ ਤਾਂ ਹੈਗੇ ਨੇ ਜਾਣੋ ਸਾਨੂੰ ਪਤਾ ਨਹੀਂਗਾ ਵੀ ਕੋਈ ਪੈਂਦਾ ਹੈ ਕਿ ਨਹੀਂ ਪੈਂਦਾ ਆਪਾਂ ਕਿਸੇ ਦੀ ਉਹ ਨਹੀਂ ਨਾ ਕਰਦੇ ਆਪਦਾ-ਆਪਦਾਉ ਰੱਖਦੇ ਆਂ ਜੀ ਵੀ ਇਹ ਮੇਰੇ ਤਾਂ ਕਾਕੇ ਹੀ ਨਹੀਂ ਕਰਾਇਆ ਆਪਾਂ ਅਸੀਂ ਨਾਲ ਜਿਵੇਂ ਇਹ ਕਹਿੰਨਾ ਸੀ ਉਕੜੇ ਚੱਲ ਜਾਈਏ ਨੇ ਤ aí ਆਪਣੀ ਸ਼ਰਦਾ ਵੀ ਆਪਦੇ ਆਪ ਚ ਬਹੁਤ ਤਾਕਤ ਦਿੰਦੀ ਹੈਗੀ ਇਹੋ ਜੀ ਚੀਜ਼ ਹੈ ਨਾ ਹਾਂਜੀ ਸ਼ਰਦਾ ਤਾਕਤ ਹੈ ਜਿਵੇਂ ਆਪਾਂ ਕਿਸੇ ਚੀਜ਼ ਨੂੰ ਮੰਨਦੇ ਆ ਜੀ ਉਹ ਚੀਜ਼ ਦਾ ਫਰਕ ਵੀ ਪੈਂਦਾ ਜੀ ਦੇਖੋ ਮੇਰੇ ਕੰਮ ਕਰ ਤੇ ਵੱਡਾ ਫਰਕ ਪਿਆ ਕਿਉਂਕਿ ਮੈਂ ਇੱਕ ਪਹਿਲਾਂ ਬੜੇ ਝੂਠ ਤੇ ਕਲੀ ਕੁਝ ਕਰ ਲਿਆ ਹੁਣ ਉਹ ਵੀ ਚੀਜ਼ ਬਿਲਕੁਲ ਸਹੀ ਹੈ ਕੋਈ ਝੂਠ ਬੋਲਣ ਨੂੰ ਦਿਲ ਨਹੀਂ ਕਰਦਾ ਕਿਸੇ ਨਾਲ ਬੇਈਮਾਨੀ ਕਰਨ ਨੂੰ ਦਿਲ ਨਹੀਂ ਕਰਦਾ ਕਿ ਜਲ ਚੀਜ਼ਾਂ ਇਹ ਸਾਰੀਆਂ ਹੁੰਦੀਆਂ ਨੇ ਫਿਰ ਆਪਾਂ ਸਹੀ ਰਸਤੇ 'ਤੇ ਚੱਲਦੇ ਆ ਹਾਂਜੀ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਪਰਿਵਾਰ ਦਾ ਧੰਨਵਾਦ ਜੀ ਤੁਹਾਡਾ ਹੀ ਬਹੁਤ ਧੰਨਵਾ ਮੈਨੂੰ ਪਤਾ ਲੱਗਿਆ ਮੈਂ ਪਤਾ ਕਰ ਰਹੀ ਪਿਛਲੇ ਦਿਨਾਂ ਦਾ ਕਿਉਂਕਿ ਮੈਂ ਬਚਪਨ ਤੋਂ ਹੀ ਗੱਲਾਂ ਸੁਣ ਰਿਹਾ ਹਾਂਗਾ ਜਦੋਂ ਸੁਰਤ ਸੰਭਾਲਣੀ ਸ਼ੁਰੂ ਕੀਤੀ ਗਈ ਸਵਾ ਬਾਲੇ ਦਿਨਾਂ ਚ ਲੋਕ ਨੀਚੇ ਸੌਂਦੇ ਨੇ ਤੇ ਇਹ ਪਿਛਲੇ ਸਾਲਾਂ ਦਾ ਵੀ ਮੇਰੇ ਮਨ ਚ ਸੀਗਾ ਕਿ ਮੈਂ ਲੱਭਣੇ ਸ਼ੁਰੂ ਕੀਤੇ ਤੁਹਾਡੇ ਹੀ ਪਰਿਵਾਰ ਨਹੀਂ ਹੋਰ ਪਰਿਵਾਰ ਵੀ ਲੱਭਿਆ ਸਾਨੂੰ ਜ਼ਿਲ੍ਹੇ ਚ ਹੈਨਾ ਤੇ ਤਾਂ ਮੈਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਵੀ ਨੀਚੇ ਮਖਾ ਚ ਮੈਂ ਜ਼ਰੂਰ ਆਉਂਗਾ ਫਿਰ ਮੈਂ ਰਾਤ ਨੂੰ ਆਇਆ ਵਧੀਆ ਸਹੀ ਗੱਲ ਕਰੇ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਬਹੁਤ ਸਾਡੇ ਕੋਲ ਆਏ ਜੀ ਠੀਕ ਹੈ ਜੀ ਪਰ ਸਾਨੂੰ ਵੀ ਮਹਿਸੂਸ ਬਹੁਤ ਵਧੀਆ ਲੱਗਦਾ ਹੈ ਜਦ ਅਸੀਂ ਐਵੇਂ ਦਾ ਉਹ ਕਰਦੇ ਹਾਂ ਜੀ ਹਾਂਜੀ ਹਾਂਜੀ ਕਿਉਂਕਿ ਅਸੀਂ ਬੜੀਆਂ ਕਹਾਣੀਆਂ ਸੁਣੀਆਂ ਨੇ ਸੁਣੀਆਂ ਇਹ ਕਹਾਣੀਆਂ ਸਹੀ ਨੇ ਪਹਿਲਾਂ ਲੋਕ ਗੱਡਿਆਂ ਤੇ ਜਾਂਦੇ ਤੇ ਫਤੇਗੜ ਸਾਹਿਬ ਜੀ ਉੱਥੇ ਸਿਰਫ ਸੋਕ ਕਰਕੇ ਆਪਣਾ ਘਰ ਤੋਂ ਹੀ ਰਸਣ ਲੈ ਕੇ ਆਣਾ ਉਹੀ ਖਾ ਕੇ ਵਾਪਸ ਆ ਜਾਣਾ ਜਿਹੜੇ ਹੁਣ ਲੰਗਰਾਂ ਦੀ ਮਰਿਆਦ ਹੈ ਇਹ ਤਾਂ ਸਾਡੇ ਬਾਬਿਆਂ ਨੇ ਜਲਾਈ ਹੈ ਜੀ ਕੋਈ ਕਿਵੇਂ ਆ ਗਿਆ ਹੁਣ ਲੋਕ ਹੋ ਰਿਸੋ ਰਿਸ ਚਲਾਉਣ ਲੱਗੇ ਪਰ ਇਹ ਮਰਿਆਦਾ ਹੈ ਨਹੀਂ ਸੀ ਸਿਰਫ ਉਹਤੇ ਗੱਡਿਆਂ ਜਾ ਕੇ ਅਫਸੋਸ ਕਰਕੇ ਤਿੰਨ ਦਿਨ ਬਾਅਦ ਆਪਣੇ ਘਰ ਵਾਪਸ ਆ ਜਾਂਦੇ ਕੋਈ ਹੈ ਨਹੀਂਦਾ ਇਹ ਜਿਆ ਸਿਸਟਮ ਵੀ ਆਪਾਂ ਕੋਈ ਜਲੇਬੀਆਂ ਦਾ ਲੰਗਰ ਲਾਉਣਾ ਜਾਂ ਕੋਈ ਐਵੇਂ ਦਾ ਕਰਨਾ ਉਹ ਲੋਕਾਂ ਨੂੰ ਪਤਾ ਤਾਂ ਹੀ ਆਪਾਂ ਤਾਂ ਹੁਣ ਜਿਆ ਦੇ ਉੱਚ ਆ ਗਏ ਨਾ ਪਹਿਲਾਂ ਲੋਕਾਂ ਨੂੰ ਬਹੁਤ ਪਤਾ ਤਾਂ ਚੀਜ਼ਾਂ ਦਾ ਹੀ ਹਾਂਜੀ ਤਾਂ ਧੰਵਾਦ ਜੀ ਸਭ ਦਾ ਧੰਨਵਾਦ ਬਹੁਤ-ਬਹੁਤ ਤਾਂ ਇਹ ਪਰਿਵਾਰ ਹੈ ਜੀ ਪਰਮਜੀਤ ਜੀ ਦਾ ਜਿਹੜਾ Hindu ਪਰਿਵਾਰ ਆ ਜਿਹੜੇ Hindu practice ਕਰਦੇ ਨੇ ਲੰਬੇ ਸਮੇਂ ਦੇ ਔਰ ਬੈਰਾਗੀ ਨੇ ਤੇ ਪਰ ਪਿਛਲੇ ਸਾਲਾਂ ਚ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਗੁਰੂਆਂ ਦੇ ਫਲਸਫੇ ਨਾਲ ਜੁੜੇ ਗੁਰੂਆਂ ਦੇ ਵਿਜ਼ਨ ਨਾਲ ਜੁੜੇ ਤੇ ਅੱਜ ਉਹ ਪੂਰਾ ਪੋ ਦਾ ਮਹੀਨਾ ਜਿਹੜਾ ਸ਼ਾਮਲ ਹੁੰਦੇ ਨੇ ਉਸ ਗੱਲ ਦੇ ਅੰਦਰ ਜੇ ਮੈਂ ਕਹਿ ਰਿਹਾ ਸੀਗਾ ਕਿ ਯਾਦਾਂ ਬੜੀਆਂ ਅਹਿਮ ਨੇ ਯਾਦਾਂ ਜਿਹੜੀਆਂ ਹੁੰਦੀਆਂ ਨੇ ਉਹ ਕਿਹੜੀਆਂ ਯਾਦ ਰਹਿਣ ਕਿਹੜੀ ਭੁੱਲ ਭੁੱਲ ਜਾਣ ਇਹ ਬੜਾ ਇੰਪੋਰਟੈਂਟ ਪੂਰੀ ਦੁਨੀਆ ਚ ਇੱਕ ਚਰਚਾ ਚੱਲਦੀ ਆ ਪੂਰੀ ਦੁਨੀਆ ਚ ਬਹਿਸ ਚੱਲਦੀ ਆ ਜਾਂ ਦੁਨੀਆ ਜਦੋਂ ਤੋਂ ਬਣੀ ਆ ਉਦੋਂ ਤੇ ਇਹ ਚਰਚਾ ਚੱਲ ਰਹੀ ਆ ਕਿ ਇਸ ਕਰਕੇ ਬਹੁਤ ਅਹਿਮਾ ਕਿਸੇ ਵੀ ਤਰੀਕੇ ਨਾਲ ਤਰੀਕੇ ਵੱਖ-ਵੱਖ ਹੋ ਸਕਦੇ ਨੇ ਕਿਸੇ ਦੇ ਪਰ ਅਲਟੀਮੇਟਲੀ ਗੱਲ ਇਹ ਹੀ ਆ ਕਿ ਬੰਦਾ ਜੁੜਦਾ ਕਿਵੇਂ ਆ ਆਪਣੇ ਆਪ ਨਾਲ ਦੁਨੀਆ ਨਾਲ ਜਾਂ ਸਾਰੇ ਕਾਸੇ ਚ ਹੋ ਕੇ ਬੰਦਾ ਕਿਵੇਂ ਬਾਹਰ ਹੁੰਦਾ ਜਾਂ ਲੱਖਾਂ ਚ ਖੜਾ ਬੰਦਾ ਵੀ ਇਕੱਲਾ ਕਿਵੇਂ ਆਪਣੇ ਆਪ ਨੂੰ ਇੱਕ ਸਮੂਹਿਕਤਾ ਚ ਮਹਿਸੂਸ ਕਰ ਸਕਦਾਗਾ ਇਹ ਉਹੀ ਬੰਦਾ ਅੰਡਰਸਟੈਂਡ ਕਰਦਾ ਜਿਹੜਾ ਉਹਨਾਂ ਪ੍ਰੈਕਟਿਸਸ ਦੇ ਨਾਲ ਬਹੁਤ ਸਾਰੀਆਂ ਤਰੀਕਿਆਂ ਦੇ ਨਾਲ ਜੁੜਦਾਗਾ ਤੇ ਇਹੀ ਗੱਲਾਂ ਫਿਰ ਬੰਦੇ ਨੂੰ ਤਾਕਤ ਦਿੰਦੀਆਂ ਹਨ